ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਦੁਪਹਿਰ ਦਾ ਹੋ ਗਿਆ, ਦੇਖ ਲੈ ਕੀ ਕਰੀ ਜਾਂਦਾ। ਤੇ ਬਹੁਤ ਸੋਹਣੀ ਧੁੱਪ ਲੱਗੀ ਸੀਗੀ, ਕੱਪੜੇ ਕੁੱਪੜੇ ਸੁੱਕ ਗਏ ਆ। ਹੁਣ ਅਚਾਨਕ ਹੀ ਇੱਕਦਮ ਬੱਦਲ। ਰੱਬ ਵੀ ਨਾ ਦੋ ਕੁ ਦਿਨ ਖੁਸ਼ ਕਰਦਾ, ਫਿਰ ਫੇਰ ਡਰਾਉਣ ਲੱਗ ਜਾਂਦਾ ਹੈ ਨਾ। ਧੁੱਪ ਬਹੁਤ ਸੋਹਣੀ ਨਿਕਲੀ ਸੀਗੀ। ਹੁਣ ਮੈਨੂੰ ਐਂ ਹੋ ਗਿਆ, ਮੈਂ ਕਿਹਾ ਬੱਦਲ ਜੇ ਹੋਏ ਪਏ ਆ, ਟਾਈਮ ਨਾਲ ਆਪਦਾ ਕੰਮ ਨਿਬੇੜ ਲਈਏ। ਇੱਧਰ ਮੈਂ ਬਣਾ ਕੇ ਰੱਖ ਲਈ ਹੈਗੀ ਆ, ਦਿਖਦੀ ਹੈ, ਦਿਖਦੀ ਹੈ ਚਟਣੀ। ਧਨੀਆ ਪਾ ਕੇ, ਟਮਾਟਰ ਪਾ ਕੇ, ਪਿਆਜ਼, ਹਰੀ ਮਿਰਚ ਪਾ ਕੇ ਚਟਨੀ ਰਗੜ ਕੇ ਰੱਖ ਲਈ ਆ। ਤੇ ਇੱਕ ਆਪਾਂ ਬਣਾ ਕੇ ਰੱਖ ਲਈ ਐਸਿਡ ਵਾਸਤੇ ਪਾਊਡਰ ਬਣਾ ਕੇ ਰੱਖ ਲਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹ ਆਪਾਂ ਬਣਾਇਆ ਹੈਗਾ ਛੋਟੀ ਇਲਾਇਚੀ ਤੇ ਲੌਂਗ, ਉਹਨਾਂ ਨੂੰ ਕੀਤਾ ਤਵੇ ਤੇ ਰੋਸਟ। ਰੋਸਟ ਕਰਕੇ ਉਹਨਾਂ ਨੂੰ ਤੇ ਮਿਕਸੀ 'ਚ ਪੀਸ ਕੇ ਪਾਊਡਰ ਬਣਾ ਕੇ, ਅੱਗੇ ਪਿਛਲੀ ਵਾਰ ਆਪਾਂ ਥੋੜ੍ਹਾ ਜਿਹਾ ਪਾਇਆ ਸੀ ਕਾਲਾ ਨਮਕ, ਤੇ ਐਤਕੀ ਕਾਲਾ ਨਮਕ ਨਹੀਂ ਪਾਇਆ, ਐਤਕੀ ਇਕੱਲਾ ਪਾਊਡਰ ਬਣਾਇਆ ਹੈਗਾ ਲੌਂਗ ਤੇ ਇਲਾਇਚੀਆਂ ਦਾ ਹੀ ਰੋਸਟ ਕਰਕੇ। ਕਰਨ ਗਿਆ ਵਾ, ਸਵੇਰੇ ਹੈਗੀ ਬਸੰਤ ਪੰਚਮੀ, ਕਰਨ ਗੁੱਡੇ ਖਰੀਦਣ ਗਿਆ ਵਾ ਵੀ ਪਤੰਗਾਂ ਚੜਾਵਾਂਗੇ। ਆ ਜੇਠ ਮੇਰਾ ਵਿਹਲਾ ਸਾਰੀ ਦਿਹਾੜੀ ਹੋਕਰਿਆਂ ਤੇ, ਕੋਈ ਹੋਰ ਕੀ ਇਹਨੂੰ ਕੋਈ ਕੰਮ ਨਹੀਂ, ਆਹ ਆਹ ਕਰੀ ਜਾਊਗਾ ਸਾਰੀ ਦਿਹਾੜੀ। ਹੋਰ ਦੱਸੋ ਜੀ, ਅੱਜ ਸਵੇਰੇ ਨਾ ਕੋਰਾ ਸੀ ਪਿਆ ਵਾ, ਤੇ ਫਿਰ ਇੱਕਦਮ ਹੀ ਨਿਕਲੀ ਧੁੱਪ। ਮੈਂ ਕਿਹਾ ਚੱਲ ਬਹੁਤ ਵਧੀਆ ਹੋ ਗਿਆ, ਧੁੱਪ ਲੱਗੀ ਹੈ ਤੇ ਹੁਣ ਬੱਦਲ ਹੋ ਗਏ। ਹੁਣ ਆਪਾਂ ਚੱਲਦੇ ਹੈਗੇ ਆ ਪਾਥੀਆਂ 'ਚ, ਥੋੜ੍ਹੇ ਬਹੁਤੇ ਗੋਹੇ ਗੂਹੇ ਜਿਹੇ ਲਿਆਉਂਦੇ ਆ ਦੇਖ ਕੇ। ਤੇ ਪਾਥੀਆਂ 'ਚ ਪਾਓ, ਗੀਰੀਆਂ ਦੇ ਉੱਤੇ ਵੀਰ ਜੀ ਪਾ ਦੀਂ ਕੇਰਾਂ ਕਾਗਜ਼ ਪਾ ਦੀਂ। ਰਾਣੀ ਭੈਣ ਜੀ ਨੇ ਚਾਹ ਪੀ ਕੇ ਆਪਦੀ ਡਿਊਟੀ ਸੰਭਾਲ ਲਈ ਆ। ਇੱਧਰ ਵੇਖੋ, ਲੈ ਕੋਈ ਹੈਗਾ ਫਿਕਰ ਫਾਕਾ ਲੀਜਾ ਕੌਰ ਨੂੰ?
ਲੀਜਾ ਮਸਤ ਹੋ ਕੇ
ਮਸਤ ਹੋਈ ਪਈ ਆ। ਰਾਣੀ ਨੇ ਕੱਪੜਿਆਂ ਨੂੰ ਤੇ ਹਾਂ ਲਿਆ ਕਰਾਂ ਨਿਬੇੜ ਕੇ ਦਵਾ ਦਵ। ਰੱਬ ਦਾ ਕੋਈ ਪਤਾ ਨਹੀਂ ਐਸ ਵੇਲੇ ਵੀ ਹੋਰ ਨਾ ਆਥਣ ਨੂੰ ਹੀ ਆ ਜਾਵੇ ਚੜ੍ਹ ਕੇ। ਆਹ ਆਲੂ ਬਹੁਤ ਸੋਹਣੇ ਹੋਏ ਆ ਖੇਤ ਵਾਲਿਆਂ ਨਾਲੋਂ ਵੀ। ਪਾਣੀ ਲਵਾਵਾਂਗੇ ਸਵੇਰੇ, ਜੇ ਕਣੀਆਂ ਪੈ ਗਈਆਂ ਤਾਂ ਵੱਖਰੀ ਗੱਲ, ਨਹੀਂ ਇਹਨਾਂ ਨੂੰ ਪਾਣੀ ਲਵਾਵਾਂਗੇ। ਇਹਦੇ ਤੇ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ। ਇਹ ਜਿਵੇਂ ਆਪਣੇ ਘਰੇ ਖਾਣ ਜੋਕਰੇ ਚਾਰ ਵੱਟਾਂ ਮੈਂ ਲਵਾਈਆਂ ਸੀ, ਵਾਧੂ ਹੋ ਜਾਣੇ ਆ। ਮੇਥੇ ਕੁੱਤੇ ਮਿੱਧ ਦਿੰਦੇ ਆ ਨਿੱਤ, ਕੀ ਕਰਾਂ।
ਹੋਰ ਕਾਸੇ ਬਿਨਾਂ ਨਹੀਂ ਸਰਦਾ। ਹੁਣ ਗੋਹੇ ਜਿਹੇ ਮਾਰ ਕੇ ਹੱਥ ਜਿਹਾ ਦੇਖਦੀ ਆ ਥੋੜੇ ਬਹੁਤ ਜਿਹੜੇ ਹੋਏ। ਅੱਗੇ ਮੈਂ ਨਾ ਗਿੱਲੇ ਵੱਤੇ ਜੇ ਨਿੱਤ ਦੋ ਬੋਰੀਆਂ ਭਰ ਕੇ ਲੈ ਗਈ ਸੀਗੀ ਤੇ ਪਾਣੀ ਥੱਲੇ ਲੱਗ ਜਾਂਦੇ ਆ ਤੇ ਵਧੀਆ ਪਾਣੀ ਗਰਮ ਪਤੀਲਾ ਆਰਾਮ ਨਾਲ ਹੋ ਜਾਂਦਾ। ਮੈਂ ਤਾਂ ਕਿਹਾ ਚੱਲ ਧੁੱਪਾਂ ਜਿਹੀਆਂ ਪੈਣ ਲੱਗ ਗਈਆਂ, ਕੋਈ ਨਾ ਕੋਈ ਕੰਮ ਕਰਾਵਾਂਗੇ ਹੁਣ ਇਹਨਾਂ ਤੋਂ। ਮੈਂ ਕਿਹਾ ਸੀ ਉਧਰ ਖਾਲੀਆਂ ਨਾ ਉਹ ਸਾਫ਼ ਕਰ ਲਿਓ, ਉਹਦੇ 'ਚ ਹੁਣ ਸਾਰੇ ਬੂਟੇ ਦੁਬਾਰਾ ਫੁੱਟ ਆਏ ਆ ਬਹੁਤ ਸੋਹਣੇ ਤੇ ਫਲ ਵੀ ਬਹੁਤ ਸੋਹਣਾ ਪਿਆ ਵਾ। ਚੱਲ ਕੋਈ ਨਹੀਂ, ਇੰਨੇ ਨਾਲ ਵੀ ਨਾ ਜੇ ਮੀਂਹ ਪੈ ਜੂ ਥੋੜਾ ਜਿਹਾ ਤਾਂ ਜ਼ਹਿਰ ਜੀ ਲਹਿ ਜੂਗੀ। ਸੁੱਕੀ ਠੰਡ ਵੀ ਬਹੁਤ ਮਾੜੀ ਆ। ਇੱਧਰ ਆਪਣੇ ਲੱਗੇ ਹੈਗੇ ਅਮਰੂਦ, ਪਾਣੀ ਲਾਇਆ ਸੀ ਮੈਨੂੰ ਲੱਗਦਾ ਕੱਲ ਛੱਡਿਆ ਸੀ ਵੀਰ ਜੀ ਨੇ, ਡਿੱਗੀ ਜਾਂਦੇ ਆ। ਇਹਨਾਂ ਨੂੰ ਪਾਉਣ ਵਾਲੀ ਆ ਖਲ ਖੁਲ ਜਾਂ ਮੁੱਠ ਕੁ ਡਾਈ ਰੇਹ ਪੈ ਜਾਵੇ। ਹਾਂ, ਡਿੱਗੀ ਜਾਂਦੇ ਆ, ਕਿਰਿਆ ਪਿਆ, ਇਹ ਤਾਂ ਕਿਰਿਆ ਵਾ। ਤੇ ਚਲੋ ਜੀ, ਬਲੌਗ ਆਪਾਂ ਕਰ ਲਿਆ ਹੈਗਾ ਸ਼ੁਰੂ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਥੋੜੇ ਜਿਹੇ ਤਾਂ ਆਹ ਡੰਡੇ ਜਿਹੇ ਲੈ ਕੇ ਜਾਵਾਂ, ਗਿੱਲੇ ਗੋਹਿਆਂ ਦੇ ਨਾਲ ਥੋੜਾ ਸੁੱਕਾ ਡੱਕਾ ਜਿਹਾ ਲੱਗ ਜੇ ਨਾ, ਇੰਨੇ ਨਾਲ ਹੀ ਅੱਗ ਵਧੀਆ ਮੱਚੀ ਜਾਂਦੀ ਰਹਿੰਦੀ ਆ। ਇਧਰੋਂ ਹੁਣ ਕਰਦੇ ਆ, ਹੁਣ ਨਾ ਠੰਡ ਘਟ ਗਈ। ਠੰਡ ਪਈ ਭਲਾ ਚਾਰ ਕੁ ਦਿਨ, ਥੋੜੇ ਦਿਨ ਪਈ ਆ, ਪਰ ਪਈ ਬਹੁਤ ਤੇ ਹੱਥ ਹੀ ਨਹੀਂ ਸੀ ਨਿਕਲਦਾ। ਹੁਣ ਕਰਦੇ ਆ, ਇੱਧਰ ਕਰਾਉਂਦੇ ਆ ਸਫਾਈ ਸਫੂਈ ਸਾਰੀ, ਗੰਡੇ ਗੁੰਡੇ ਲਾ ਲਾਂਗੇ, ਦੇਖਦੇ ਆ ਲਾਉਂਦੇ ਕੋਈ ਜੁਗਾੜ, ਅਚਾਰ ਚੂਰ ਪਾਉਣਾ ਵਾ ਮੱਕੀ ਬੀਜ ਕੇ। ਅੱਜ ਗੋਬਰ ਗੈਸ ਵਾਲਿਆਂ ਦਾ ਵੀ ਫੋਨ ਆਇਆ ਸੀਗਾ। ਪਹਿਲਾਂ ਤਾਂ ਕਹਿੰਦੇ ਸੀ ਉਧਰ ਰੂੜੀ ਵਾਲੇ ਥਾਂ ਤੇ ਲਵਾਉਣਾ, ਫਿਰ ਮੈਂ ਕਿਹਾ ਸੀ ਇੱਥੇ ਖੂੰਜੇ ਜੇ ਇੱਕ ਪਾਸੇ ਵੀ ਲਵਾ ਲੈਨੇ ਆ, ਨਾਲੇ ਤਾਂ ਪੈਪ ਨੇੜੇ ਜਾ ਵੜੂਗੀ, ਨਾਲੇ ਪਾਣੀ ਦਾ ਪ੍ਰਬੰਧ ਨੇੜੇ ਹੈਗਾ। ਤੇ ਦੇਖੋ ਹੁਣ ਕੀ ਵਿਚਾਰ ਬਣਦੀ ਆ ਵੀ ਕਿੱਥੇ ਲਵਾਉਨੇ ਆ। ਤੇ ਚਲੋ ਜੀ, ਆਪਾਂ ਚੱਕ ਲਈਏ ਹੁਣ ਥੋੜੇ ਜਿਹੇ ਗੋਹੇ। ਆਹ ਵੀ ਪਾਥੀਆਂ ਸੁੱਕੀਆਂ ਇਹ ਅੰਦਰ ਕਰਦੀਆਂ, ਇੰਨੀਆਂ ਕਿ ਪਥੂਲੀਆਂ ਜਿਹੀਆਂ ਨਿੱਕੀਆਂ ਨਿੱਕੀਆਂ। ਆਹ ਲੈ ਜਾਂਦੇ ਗੋਹੇ ਚਾਰ ਕੁ ਪਾ ਕੇ ਤੇ ਕਰਦੇ ਰਵਾਂਗੇ ਗੱਲਾਂ ਬਾਤਾਂ। ਲੀਜਾ, ਆ ਜਾ, ਆ ਜਾ, ਆ ਜਾ ਭੱਜਿਆ। ਆ ਵੇ ਮੰਮੀ ਤੋਂ ਤਹਿ ਲਾ ਕੇ ਰੱਖਦੀ ਹੁਣ ਮੈਂ ਦੇਖ ਕਿੰਨੀਆਂ ਧੋਤੀਆਂ ਅੱਜ। ਰਾਣੀ, ਇਹਦੀਆਂ ਅੱਡੀ ਰੱਖ ਦੇ ਨਾ ਦੋ। ਬੀਬੀ, ਚੱਕੀ ਪਤੀਲਾ।
ਸੌਂਫ ਪਾ ਦਾਂਗੇ ਵਿੱਚ ਹੀ ਫਿਰ।
ਕੋਈ ਥੋੜੀ ਜਿਹੀ ਪਾ ਕੇ ਵੇਖ ਪਹਿਲਾਂ। ਤੂੰ ਪਹਿਲਾਂ ਪਹਿਲਾਂ ਨਾ ਪਾਈ, ਘਿਓ ਪਾ ਵਿੱਚ ਨਾ ਥੋੜਾ ਜਿਹਾ, ਜੇ ਜ਼ਿਆਦਾ ਖਾ ਗਈ ਤੂੰ ਪੱਟ ਕੇ ਪਾ।
ਪੱਟਿਆ ਪਿਆ ਵਿੱਚ। ਦੋ ਕੌਲੀਆਂ ਖੰਡ ਦੀਆਂ।
ਹੈਂ? ਹਾਂ।
ਦੋ।
ਕਿੱਥੇ ਪੱਟਿਆ ਪਿਆ? ਆਹ ਤਾਂ ਲੱਗੀ ਪਈ ਹੈ ਲੈ।
ਕੋਈ ਨਹੀਂ, ਤਾਂ ਪਸ਼ੂਆਂ ਨੂੰ ਪਾਉਣਾ। ਇਹ ਆਪਣੇ ਖੇਤੋਂ ਹੁਣ ਲੈ ਕੇ ਆਏ ਆ? ਤੇ ਜਿਹੜੇ ਪਹਿਲਾਂ ਲਿਆਏ ਸੀ ਉਹ ਉੱਥੇ ਛੱਡ ਆਂਦੇ ਹੈ? ਉੱਥੇ ਛੱਡ ਆਂਦੇ ਘਰੇ?
ਕਿੱਥੇ?
ਮੱਲੀਆਂ ਨੇ।
ਪਤਾ ਨਹੀਂ, ਇਹ ਤਾਂ ਮੈਂ ਹੁਣ ਇੱਕ ਬੂਟਾ ਪੱਟ ਕੇ ਵੇਖਿਆ ਮਰਿਆ।
ਤੇ ਤੁਸੀਂ ਲਾਲ ਕੋਈ ਨਹੀਂ ਪੱਟ ਕੇ ਲਿਆਉਂਦੇ, ਆਹ ਚਿੱਟੇ ਹੀ ਲਿਆਉਂਦੇ ਆ।
ਆ ਵੇਲਾ, ਇਹਦੇ ਚ ਪਏ ਆ ਲਾਲ ਵੀ, ਆ ਬਣਾ ਲਓ, ਨਹੀਂ ਇਹ ਗਲ ਜਾਣੇ। ਆ ਵੀ ਪਏ ਇਹਦੇ ਥੱਲੇ, ਆਵੇ ਕਿੰਨੇ ਟਮਾਟਰਾਂ ਦੇ।
ਉਹ ਛੋਟੇ ਆ ਅਮਰ।
ਨਹੀਂ, ਪਾ ਲਓ, ਇਹਨਾਂ ਦੀ ਸਬਜ਼ੀ ਬਹੁਤ ਵਧੀਆ ਬਣੂਗੀ।
ਨਹੀਂ ਨਹੀਂ, ਮੈਂ ਕਿਹਾ ਉਹ ਵੀ ਛੋਟੇ ਆ ਹਜੇ।
ਆਹੋ, ਕੋਈ ਨਾ, ਪੁੱਛਿਆ 2 ਕਿੱਲੇ ਆ ਜਿਹੜੇ ਉਹ ਛੋਟੇ ਆ, ਬਾਕੀ ਤਾਂ ਠੀਕ ਆ ਸਾਰੇ। ਉਹਨਾਂ ਦੇ ਕੱਲ ਨੂੰ ਸਪਰੇਅ ਕਰਾਉਣੀ ਆ।
ਕਿਹੜਿਆਂ ਦੇ?
ਉਹ 2 ਕਿੱਲੇ ਜਿਹੜੇ ਰਾਹ ਵਾਲੇ ਆ ਸੜਕ ਤੇ।
ਕਿਹੜੀ ਆਹ ਲਾ ਦੇ ਕਾਕੇ।
ਕੀ? ਇਹ ਗਰਮ ਹੋ ਗਏ ਜਦੋਂ, ਉਦੋਂ ਲੈ ਜਾਣੀ।
ਨਹੀਂ ਤਾਂ।
ਲੈ ਜਾਣਾ।
ਮੈਂ ਤਾਂ ਵਿੱਚ ਰੱਖਿਆ।
ਤੇ ਵੀਰ ਜੀ ਨੂੰ ਕਹੀਂ ਨਾ ਕਰ ਦੇਣਾ ਲਾ ਕੇ, ਫੇਰ ਪਾ ਕੇ ਆਉਣ। ਪਾ ਦਾਂ?
ਪਾ ਦੇ। ਪਾ ਕਰ ਲੈਣ ਦੇ ਮਾੜਾ ਜਿਹਾ।
ਸੌਂਫ ਵੀ ਪਾਈ ਦੇਵਾਂ?
ਅਜੇ ਠਹਿਰ ਜਾ, ਸੌਂਫ ਨਾ ਪਾਈ। ਨਹੀਂ ਪਾਉਣੀ, ਉਹ ਪਾ ਦੇ।
ਸੌਂਫ ਕੱਲ ਦੀ ਲਿਆਂਦੀ, ਉਵੇਂ ਬੰਨੀ ਪਈ ਹੈ, ਡੱਬਾ ਕੋਈ ਹੋਵੇ ਨਾ।
ਚਾਹ ਤਾਂ ਨਹੀਂ ਪਾਈ?
ਡੱਬੀ ਭਰੀ ਹੈ ਚਾਹ ਚ ਪਾਉਣ ਨੂੰ ਤਾਂ।
ਥੋੜੀ ਪਾਈ, ਥੋੜੀ ਇੰਨੀ ਕੁ, ਇੰਨੀ ਕੁ। ਪਹਿਲਾਂ ਦੇਖੀਏ ਪਾ ਕੇ। ਸਪਰੇਅ ਜ਼ਿਆਦਾ ਪਾ ਦਾਂਗੇ।
ਬਹੁਤ। ਰਾਤ ਲੇਟੀ ਖਾ ਗਈ, ਮੈਂ ਕਿਹਾ ਹੁਣ ਸੌਂਫ ਪਾ ਕੇ ਐਂ ਬਣਾ ਦਿੰਨੇ ਆ।
ਸੌਂਫ ਭੋਰਾ ਵੱਧ ਪਾ ਦੇ, ਸੌਂਫ ਨਾਲ ਭੁੱਖ ਲੱਗਦੀ।
ਮੈਂ ਕਹਿੰਦੀ ਜੇ ਨਾ ਉਹਨੇ ਖਾਧੀ ਫੇਰ। ਵੀਰ ਜੀ ਕਹਿੰਦਾ ਰਾਤ ਵਰਗੀ ਭੁਰਭਰੀ ਜਿਹੀ ਬਣਾਇਓ।
ਬਸ ਠੀਕ।
ਬੀਬੀ, ਤੜਕਾ ਚੀਰਿਆ ਪਿਆ, ਜਿੰਨਾ ਚਿਰ ਦਾਲ ਉਹ ਨਹੀਂ, ਧਾਰਾਂ ਨਹੀਂ ਚੋਂਦੇ, ਆਪਾਂ ਤੜਕਾ ਵੀ ਇੱਥੇ ਲਾ ਲੈਣਾ। ਮੈਂ ਲਿਆਵਾਂ ਲੇਟੀ?
ਓਏ ਹਾਂ, ਖਾ ਲਓ, ਖਾ ਲਓ, ਖਾ ਲਓ ਪੱਠੇ, ਖਾ ਲਓ ਨੰਨੀਆਂ ਮੁੰਨੀਆਂ। ਨਾ ਨਾ, ਮੈਂ ਕੁਛ ਨਹੀਂ ਕਹਿੰਦੀ, ਮੈਂ ਤਾਂ ਦੁੱਧ ਲੈਣ ਆਈ। ਹਾਂ ਵੀ ਦੋਜੀ ਬਾਈ, ਦੂਧ ਦੇ ਦੋ। ਪਹਿਲੀ ਚੋਣ ਲੱਗਾ। ਲੋ ਵੀ, 4:45 ਹੋਏ ਆ, ਆਪਾਂ ਕਰਤੀ ਆ ਧਾਰਾਂ ਦੀ ਚਵਾਈ ਸ਼ੁਰੂ। ਤੇ ਅੱਜ ਧੁੱਪ ਸੀਗੀ ਕਰੜੀ ਜੀ, ਮਨ ਸੀਗਾ ਵੀ ਪਸ਼ੂ ਨਵਾਵਾਂਗੇ ਸਾਰੇ, ਹਨਾ। ਬਾਹਰਲੀਆਂ ਘੱਟ ਗੰਦੀਆਂ ਹੁੰਦੀਆਂ ਤੇ ਅੰਦਰ ਵਿਚਾਰੀਆਂ ਨੂੰ ਬਾਹਲਾ ਹੋ ਜਾਂਦਾ ਚਰਗਲ ਜਿਹਾ, ਗਾਈਆਂ ਦਾ ਬਾਹਲਾ ਬੁਰਾ ਹਾਲ ਹੋਇਆ ਪਿਆ ਵਾ। ਤੇ ਅੱਜ ਰੱਬ ਨੇ ਕਰਤੇ ਹੈਗੇ ਬੱਦਲ। ਹੁਣ ਦੇਖੋ ਸਵੇਰੇ ਦੇਖਦੇ ਆ, 2 ਦਿਨ ਦੇਨੇ ਆ ਰੁੱਖ ਕਿਵੇਂ ਦਾ ਮੀਂਹ ਦਾ। ਓਏ ਓਏ, ਮੇਰੀ ਗੱਗੜੀ ਬੱਗੜੀ, ਓ ਮੇਰੀ ਗੱਗਾ, ਗੱਗੇ, ਗੱਗੇ ਨੂੰ ਪੱਠੇ ਨਹੀਂ ਪਾਏ ਕਿਸੇ ਨੇ? ਹਾਂ ਹਾਂ, ਦੁੱਧੂ ਪੀਣਾ? ਦੁੱਧੂ, ਗੱਗੇ ਨੇ ਦੁੱਧੂ ਪੀਣਾ? ਪਿਓਨੇ ਤੈਨੂੰ ਵੀ। ਵਿਚਾਰੀ ਹੌਲੀ ਹੌਲੀ ਮੂੰਹ ਮਾਰਦੀ ਹੈ ਮੁਰਕ ਮੁਰਕ। ਤੇ ਪਲੇਟੀ ਬਣਾ ਕੇ ਰੱਖ ਲਈ ਹੈ, ਦਾਲ ਨੂੰ ਤੜਕਾ ਲਾ ਲਿਆ। ਦੁੱਧ ਲੈ ਕੇ ਜਾਂਦੇ ਆ, ਦੁੱਧ ਧਰਦੇ ਆ ਤੱਤਾ। ਹੋਰ ਬੱਦਲ ਜਿਹਾ ਹੋ ਗਿਆ, ਮੈਂ ਕਿਹਾ ਦਵਾ ਦਵ ਕੰਮ ਨਿਬੇੜ ਕੇ, ਜਿੰਨੀ ਛੇਤੀ ਨਿਬੜੂਗਾ ਉਨੀ ਛੇਤੀ ਆਪਾਂ ਹੋ ਜਾਂਗੇ ਅੰਦਰ, ਹੈਨਾ। ਰੋਟੀ ਪਾਣੀ ਖਾ ਕੇ ਨਿਬੇੜਿਆ ਹੋਵੇ ਕੰਮ ਤੇ ਹਵਾ ਵਗਣ ਲੱਗ ਗਈ। ਅੰਦਰ ਭਲਾ ਬੈਠੇ ਰਹੋ ਜਾ ਕੇ। ਚਲੋ ਜੀ, ਦੁੱਧ ਲੈ ਚੱਲੀਏ ਆਪਾਂ। ਹਾਂ, ਇਹ ਨਵਾਂ ਹੀ ਕੰਮ ਵੱਧ ਗਿਆ ਵੱਡੇ ਘਰ ਦਾ। ਵੱਡੇ ਘਰ ਵਾਲਿਓ। ਇੱਥੇ ਰੱਖ ਦੇ, ਪੈਪ ਵਿੱਚ ਰੱਖ ਦੇ ਇੱਥੇ।
ਉਧਰ ਤਾਂ ਚੜਾ ਦੇ ਹੁਣ।
ਤੂੰ ਚੜਾ ਕੇ ਆ। ਵਾਹਵਾ ਗਾਂਹ ਕਰਕੇ, ਹਾਂ। ਇਹ ਇੱਥੋਂ ਉੱਥੇ ਜਿਹੜੀ ਸਬਜ਼ੀ ਚ ਹੌਦੀ ਉਹ ਭਰੀ ਹੋਊਗੀ ਵੀਰ ਜੀ, ਮੂਹਰਿਓਂ ਬੰਦ ਹੋ ਗਈ ਹੋਣੀ ਆ। ਹੈਂ? ਇਹਨੂੰ ਗਾਂਹ ਕਰਨਾ ਹਜੇ ਵੀ? ਹੈਂ? ਹਾਂ ਬੀਬੀ, ਆਈ ਮੈਂ, ਆ ਕਰਾ ਦਾਂ ਮਾੜਾ ਜਿਹਾ ਪੈਪ ਨਾਲ। ਬਸ ਬਸ ਕਰ, ਬਸ ਕਰ, ਮੋੜ ਪੈ ਜਾਣਾ ਮੂਹਰੇ। ਹਾਂ।
ਉੱਥੋਂ ਕਾਲਾ ਪੈਪ ਲੈ ਆਓ, ਉਧਰੋਂ ਚੱਕ ਕੇ ਇੱਕ ਟੋਟਾ ਹੋਰ ਉਧਰ ਸਬਜ਼ੀ ਦਾ ਨੂੰ।
ਸਬਜ਼ੀ ਵਾਲੇ ਪਾਸਿਓਂ ਆ ਚੜਾ ਵੀਰ ਜੀ ਮੋਟਰ ਤੇ। ਛੱਡਦੀ ਆਂ।
ਤੇ ਅਮਰ, ਇੱਧਰ ਪੈਪ ਚੜਾਈ ਵੀ ਆ, ਫਿਰ ਉਹ ਲਹਿ ਨਾ ਜਾਵੇ ਵਿੱਚ, ਮੋਟਰ ਛੱਡਦੇ ਆ। ਛੱਡਤੀ। ਹੋਰ ਹੀ ਕੰਮ। ਬਸ ਕੋਈ ਨਹੀਂ, ਰੋਟੀ ਲੱਗਣਾ ਹੁਣ ਤਾਂ ਬੀਬੀ। ਮੈਂ ਤਾਂ ਕਹਿੰਦੀ ਪੈਪ ਮਾਰ ਦੋ, ਸਾਫ਼ ਹੋਣ ਲੱਗ ਗਿਆ। ਹੈਂ?
ਨਹੀਂ ਨਹੀਂ, ਉਹ ਪੈਪ ਓਨਾ ਕੁ ਵੱਜਦਾ ਫਿਰ, ਜੇ ਭੋਰਾ ਵੱਧ ਹੋਵੇ ਤਾਂ ਚੰਗੀ ਤਰ੍ਹਾਂ ਮਾਰ ਦੇਣਾ।
ਨਹੀਂ, ਕੀ ਪਤਾ ਹਿੱਲ ਜਾਵੇ ਹੁਣ। ਜਿਹੜਾ ਗੰਦਾ ਮੰਦਾ ਜਿਹਾ ਹੋਊ, ਸਾਰਾ ਨਿਕਲ ਜੂਗਾ।
ਮੈਂ ਕਿਹਾ ਟਾਫੀਆਂ ਹੀ ਵਧੀਆ ਲੈ ਆਵੇ, ਮੈਂ ਰਾਤ ਨੂੰ ਲੈ ਕੇ ਪੈ ਜਾਊਂਗੀ, ਕੀ ਪਤਾ ਆਰਾਮ ਹੀ ਆ ਜੇ ਖੰਘ ਨੂੰ। ਅੜੀਏ ਦਿਨੇ ਆਉਂਦੀ ਨਹੀਂ ਗੀ, ਪਤਾ ਨਹੀਂ ਕੀ ਗੱਲ ਆ। ਜਮਾ ਨਹੀਂ ਲੈ ਆ ਗਈ ਖਾਧਾ। ਹੁਣ ਆ ਕਿਵੇਂ ਕਰਾਂ?
ਕੀ?
ਪੋਣੇ।
ਕਿਹੜਾ? ਜਿਹੜਾ ਆਟੇ ਦੇ ਉੱਤੇ ਆ, ਉਹਦੇ 'ਚ ਰੋਟੀਆਂ ਲਪੇਟਣਾ, ਦੂਜਾ ਤਹਿ ਵੱਜੇ ਉਵੇਂ ਪਿਆ ਰਹਿਣ ਦੇ ਥੱਲੇ।
ਕੱਢ ਲਾ ਬਸ, ਐਵੇਂ ਨਾ ਪਾਣੀ।
ਉਹਨੂੰ ਉਵੇਂ ਹੀ ਰੱਖ ਲੈ ਥੱਲੇ, ਥੱਲੇ, ਥੱਲੇ।
ਵੱਡਾ ਕਰਕੇ। ਉਧਰੋਂ ਗੱਲ ਬਣਨੀ ਆ। ਆਹ ਤਾਂ ਬਾਹਲਾ ਜਿੰਨਾ ਮਰਜ਼ੀ ਪਾਣੀ ਡੋਲ੍ਹੀ ਚੱਲ।
ਫੋਨ ਕਰ ਦਿਓ, ਟਾਫੀਆਂ ਮੰਗਾ ਦਿਓ। ਨੂਣ ਵਾਲੀਆਂ ਨਾ ਚੱਕ ਲਿਆ ਮੇਰੀਆਂ।
ਇੱਕ ਮਿੰਟ ਰੁਕ।
ਬੰਦ ਕਰਦਾਂ ਮੋਟਰ?
ਰੁਕ ਜਾ, ਰੁਕ ਜਾ ਦਲਜੀਤ, ਇੱਕੋ ਮਿੰਟ, ਇੱਕੋ ਮਿੰਟ।
ਦਲਜੀਤ, ਅੱਗ ਮਚਾਈ।
ਕਰ ਦੇ ਦਲਜੀਤ।
ਵਾਹ। ਉਹਦੇ ਕੋਲ ਮੇਰਾ ਸੂਟ ਹੀ ਫੜ ਲਿਆਉਂਦਾ ਜਾ ਕੇ ਉੱਥੋਂ ਉਹਨਾਂ ਦੇ, ਜਾਂ ਕਮਲਪ੍ਰੀਤ ਨੂੰ ਕਹਿ ਦੇ ਵੀ ਆਉਂਦਾ ਸੂਟ ਹੀ ਫੜੀ ਗਈ।
ਤੂੰ ਸਵੇਰੇ ਨਹਾਉਣਾ? ਲੋ ਬਈ, ਬੀਬੀ ਲੱਗੀ ਹੈ ਰੋਟੀ, ਆਪਾਂ ਮਚਾ ਦਈਏ ਅੱਗ। ਤੇ ਟਾਈਮ ਹੋ ਗਿਆ, 6 ਵੱਜ ਗਏ ਆ ਤੇ ਬੱਦਲ ਵੀ ਚੜ੍ਹਿਆ ਹੁੰਦਾ।
ਪੂਰੇ।
ਦਵਾ ਦਵ ਰੋਟੀਆਂ ਪਕਾਈਏ ਤੇ ਅੰਦਰ ਹੋਈਏ ਖਾ ਕੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਆਂ ਇੱਥੇ ਹੀ। ਮਿਲਦੇ ਆਂ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।